ਸੋ ਨਿਹਾਲ। ਸਿੱਖ ਹੈ ਗੁਰੂ ਦਾ, ਅੰਮ੍ਰਿਤ ਛਕਿਆ ਹੈ ਤੇ ਸੱਚੇ ਪਾਤਸ਼ਾਹ ਕਿਰਪਾ ਕਰਦਾ ਹੈ। ਤੁਸੀਂ ਫੜਿਆ?
ਹਾਂਜੀ, ਫੜ ਲਿਆ ਸੀ। ਇਹਨਾਂ ਨੇ ਜੱਫਾ ਪਾਇਆ ਸੀ।
ਉਹਦੇ ਪੈਰਾਂ 'ਚ ਗੋਲੀ ਚਲਾਈ ਉਹਨਾਂ ਨੇ।
ਇਹਦੀ ਕੋਲੇ ਦੁਕਾਨ ਸੀ, ਇਹਨੇ ਧੱਕਾ ਮਾਰਿਆ, ਬਾਬਾ ਜੀ ਨੇ ਜੱਫਾ ਪਾਇਆ।
ਉੱਥੇ ਇੱਕ ਸਬ ਇੰਸਪੈਕਟਰ।
ਉਹ ਤਾਂ ਅੰਦਰ ਵੜ ਗਏ ਸੀ।
ਨਹੀਂ ਜੀ, ਉਹ ਪੁਲਿਸ ਵਾਲੇ।
ਸੱਚੀ ਗੱਲ ਹੈ ਜੀ।
ਉਹਦੇ ਝੂਠ ਨਾ ਬੋਲਦਾ।
ਬਾਬਾ ਜੀ ਨੂੰ ਪੁੱਛੋ।
ਪੁਲਿਸ ਵਾਲਾ ਅੰਦਰ ਵੜ ਗਿਆ ਜੀ।
ਸਰ, ਵੀਡੀਓ ਹੈ ਉਹਦੀ।
ਤੇਰਾ ਰਿਟਾਇਰਮੈਂਟ ਹੈ ਮੇਰੀ। ਧੰਨਵਾਦ ਤੁਹਾਡਾ। ਪੰਜਾਬ ਪੁਲਿਸ ਦਾ ਧੰਨਵਾਦ ਕਰਨਾ ਸੀ, ਪਰ ਧੰਨਵਾਦ ਤੁਹਾਡਾ ਕਰਨਾ ਪੈ ਰਿਹਾ। ਉਹ ਬਾਈ ਸਿੰਘ ਹੈ ਨਾ, ਉਹ ਬਾਬਾ ਜੀ ਦੀ ਕਿਰਪਾਨ ਪਾਈ ਹੈ।
ਗੁਰਦੁਆਰਾ ਸਾਹਿਬ ਨਾਲ ਹੀ ਪਾਠੀ ਨੇ ਜੀ। ਪਾਠੀ ਨੇ ਜੀ।
ਇਹ ਤੁਸੀਂ ਫੜਿਆ?
ਹਾਂਜੀ, ਫੜ ਲਿਆ ਸੀ। ਇਹਨਾਂ ਨੇ ਜੱਫਾ ਪਾਇਆ ਸੀ।
ਉਹਦੇ ਪੈਰਾਂ 'ਚ ਗੋਲੀ ਚਲਾਈ ਉਹਨਾਂ ਨੇ।
ਇਹਦੀ ਕੋਲੇ ਦੁਕਾਨ ਸੀ, ਇਹਨੇ ਧੱਕਾ ਮਾਰਿਆ, ਬਾਬਾ ਜੀ ਨੇ ਜੱਫਾ ਪਾਇਆ।
ਉੱਥੇ ਇੱਕ ਸਬ ਇੰਸਪੈਕਟਰ ਖੜਾ ਸੀ, ਭੱਜ ਹੀ ਗਿਆ।
ਉਹ ਦੁਕਾਨ 'ਚ ਵੜ ਗਿਆ।
ਇੱਕ ਸਬ ਇੰਸਪੈਕਟਰ ਖੜੇ, ਭੱਜ ਹੀ ਗਿਆ ਕੇਵਲ ਸਿੰਘ।
ਠੀਕ ਹੈ, ਉਹ ਦੁਕਾਨ 'ਚ ਵੜ ਗਿਆ ਸਬ ਇੰਸਪੈਕਟਰ।
ਇੱਧਰ ਆ ਜਾਓ। ਇੱਥੇ ਆ ਜਾਓ ਭੋਲਾ ਬਾਈ। ਪਰ ਧੰਨਵਾਦ ਤੁਹਾਡਾ, ਪੰਜਾਬ ਪੁਲਿਸ ਦਾ ਧੰਨਵਾਦ ਕਰਨਾ ਸੀ, ਪਰ ਧੰਨਵਾਦ ਤੁਹਾਡਾ ਕਰਨਾ ਪੈ ਰਿਹਾ। ਬੋਲੇ ਸੋ ਨਿਹਾਲ। ਸਿੱਖ ਹੈ ਗੁਰੂ ਦਾ, ਅੰਮ੍ਰਿਤ ਛਕਿਆ ਹੈ ਤੇ ਸੱਚੇ ਪਾਤਸ਼ਾਹ ਕਿਰਪਾ ਕਰਦਾ ਹੈ। ਤੇ ਇਹਨਾਂ ਨੇ ਫੜ ਲਿਆ ਤਾਂ ਕਹਿ ਦੇ ਜਿਹੜਾ 2000 ਬੰਦਾ ਇਹਨਾਂ ਕੋਲ ਵੇਖ ਲੈ।
ਉਹ ਤਾਂ ਅੰਦਰ ਵੜ ਗਏ ਸੀ।
ਨਹੀਂ ਜੀ, ਉਹ ਤਾਂ ਪੁਲਿਸ ਵਾਲੇ।
ਸੱਚੀ ਗੱਲ ਹੈ ਜੀ।
ਉਹਦੇ ਝੂਠ ਨਾ ਬੋਲਦਾ।
ਬਾਬਾ ਬਾਬਾ ਜੀ ਨੂੰ ਪੁੱਛੋ।
ਜੀ, ਮਾਈਕ ਦਿਓ ਜੀ, ਇੱਕ ਮਿੰਟ।
ਪੁਲਿਸ ਵਾਲਾ ਅੰਦਰ ਵੜ ਗਿਆ ਜੀ।
ਸਰ, ਵੀਡੀਓ ਹੈ ਉਹਦੀ।
ਤੇਰਾ ਰਿਟਾਇਰਮੈਂਟ ਹੈ ਮੇਰੀ।
ਸੱਚੀ ਗੱਲ ਹੈ ਜੀ।
ਬਾਬੇ ਨੇ ਗੁੱਟ ਨਹੀਂ ਛੱਡਿਆ ਜੀ।
ਉਹ ਵਿਚਾਰਾ ਦੁਕਾਨ ਚੋਂ ਨਿਕਲ ਗਿਆ ਹੈ ਜੀ।
ਉਹਦੇ ਪੈਰ 'ਚ ਗੋਲੀ ਚਲਾਈ ਜੀ।
ਮੇਰੀ ਬੇਨਤੀ ਹੈ, ਫੈਸਲਾ ਕਮੇਟੀ ਨੇ ਲੈਣਾ ਹੈ, ਸਾਡਾ ਕੋਈ ਦਖਲ ਨਹੀਂ ਗਾ, ਕਿਉਂਕਿ ਸ਼ਹਿਰ ਦਾ ਕੰਮ ਸ਼ਹਿਰ ਵਾਲੇ ਸੰਭਾਲਣ, ਅਸੀਂ ਰਾਜਨੀਤੀ ਨਹੀਂ ਕਰਨਾ ਚਾਹੁੰਦੇ ਇਸ ਮਸਲੇ ਤੇ। ਭਾਵੇਂ ਸਾਨੂੰ ਕੋਈ ਕਈ ਹੁੰਦਾ ਰਾਜਨੀਤੀ ਕਰਨ ਦੀ ਕਈਆਂ ਨੂੰ ਆਦਤ ਹੁੰਦੀ ਹੈ, ਅਸੀਂ ਰਾਜਨੀਤਿਕ ਲੋਕ ਹੈ, ਅਸੀਂ ਐਮਐਲਏ ਮੰਤਰੀ ਲੜਦੇ, ਉਹ ਸਾਡਾ ਕੰਮ ਹੈ। ਇਹ ਫੈਸਲਾ ਸ਼ਹਿਰ ਵਾਲੇ ਨੇ ਲੈਣਾ ਹੈ, ਪਰ ਮੇਰੀ ਰਾਏ ਹੈ ਕਿ ਇਹਨੂੰ ਛੱਡਿਓ ਨਾ ਸੁੱਕਾ ਫੈਸਲੇ ਨੂੰ, ਇਹਨਾਂ ਨੂੰ ਵਾਰਨਿੰਗ ਦਿਓ। ਜੇ ਇੱਕ ਦਿਨ ਬਾਅਦ ਜਾਂ ਦੋ ਦਿਨਾਂ ਬਾਅਦ ਬੰਦੇ ਨਾ ਫੜੇ, ਫਿਰ ਸਾਰਾ ਸ਼ਹਿਰ ਬੰਦ ਕਰਾਵਾਂਗੇ, ਫਿਰ ਮਾਨਸਾ ਵੀ ਕਰਾਵਾਂਗੇ, ਭੁੱਚੋ ਵੀ ਕਰਾਵਾਂਗੇ, ਬਠਿੰਡਾ ਵੀ ਕਰਾਵਾਂਗੇ। ਇਹ ਲੜਾਈ ਲੜਾਂਗੇ।
ਤਾਂ ਜੋ ਇਹ ਜਾਗਦੇ ਰਹਿਣ, ਇਹ ਸੌਂ ਨਾ ਜਾਵੇ ਪੁਲਿਸ ਜਿਹੜੀ ਰੋਜ਼ ਸੌਂ ਜਾਂਦੀ ਹੈ। ਜੇ ਸਾਡਾ ਬਾਪੂ ਫੜ ਸਕਦਾ ਹੈ, ਤਾਂ ਫਿਰ ਇਹ ਕਿਉਂ ਨਹੀਂ ਫੜ ਸਕਦੇ? ਜੇ ਇਹਨਾਂ ਦੇ ਮੁੰਡੇ ਦੇ ਗੋਲੀ ਚਲਾ ਕੇ ਗਿਆ ਹੋਵੇ ਨਾ ਕੋਈ ਐਸਪੀ ਦੇ ਮੁੰਡੇ ਦੇ, ਇਹ ਰਾਤ ਨੂੰ 3 ਘੰਟਿਆਂ 'ਚ ਬੰਦਾ ਫੜਦਾ ਹੈ। ਪਰ ਇਹਨਾਂ ਦਾ ਮੁੰਡਾ ਹੀ ਨਹੀਂ। ਤੁਸੀਂ ਦੇਖੋ, ਕੋਈ ਪੁਲਿਸ ਵਾਲੇ ਦੇ ਮੁੰਡੇ ਤੇ ਚੱਲੀ ਗੋਲੀ? ਬੋਲੋ।
ਚੱਲ ਜੀ, ਨਿਕਲ ਜੀ। ਚੱਲ ਜੀ ਜੀ।
ਪੁਲਿਸ ਵਾਲੇ ਦੇ ਨਾਲ ਖੜੇ ਨੂੰ ਮਾਰ ਜਾਣਗੇ, ਪੁਲਿਸ ਵਾਲਾ ਖੜਾ ਰਹੂਗਾ।
ਇਹ ਕੋਈ ਰਿਕਵਰੀ ਲੈਣੇ, ਕਬਜ਼ਾ ਲੈਣਾ, ਉਹ ਚੜਾ ਦੇਣਗੇ ਪੁਲਿਸ।
ਸੋ ਮੇਰੇ ਕਹਿਣ ਦਾ ਮਤਲਬ, ਫੈਸਲਾ ਤੁਹਾਡਾ ਹੈ, ਲੜਾਈ ਲੜਨੀ ਚਾਹੀਦੀ ਹੈ, ਵਾਰਨਿੰਗ ਦਿਓ, ਇਹਨਾਂ ਦੀ ਸਿਕਿਉਰਿਟੀ ਦਾ ਇੰਤਜ਼ਾਮਾਤ ਕਰੋ, ਇਹ ਸਰਕਾਰ ਦਾ ਫਰਜ਼ ਬਣਦਾ ਹੈ। 19-21 ਹੋ ਗਈ, ਇੱਕ ਚਿੱਠੀ ਤੇ ਐਫੀਡੇਵਿਟ ਲਿਖ ਕੇ ਦਿਓ ਕਿ ਅਗਰ ਮੈਨੂੰ ਕੋਈ ਜਾਨ ਨੂੰ ਹੋ ਗਿਆ, ਉਹ ਚੀਫ ਸੈਕਟਰੀ ਨੂੰ ਪਾਓ, ਹਾਈ ਕੋਰਟ 'ਚ ਪਾਓ, ਤੁਹਾਡੇ ਕੋਲ ਮਾਨਿਕ ਹੈਗੇ, ਦੱਸ ਦੂਗਾ। ਉਹਦੇ ਵਾਸਤੇ ਪੰਜਾਬ ਦੀ ਪੁਲਿਸ ਦਾ ਡੀਜੀਪੀ ਤੇ ਪੰਜਾਬ ਮਾਨਸਾ ਦਾ ਐਸਐਸਪੀ ਤੇ ਪੰਜਾਬ ਦਾ ਮੁੱਖ ਮੰਤਰੀ ਜ਼ਿੰਮੇਦਾਰ ਹੋਏਗਾ। ਇਹ ਤਾਂ ਤਗੜਾ ਸੀਗਾ ਭੋਲਾ ਮੂਸੇਵਾਲਾ, ਖੜਾ ਹੋ ਗਿਆ, ਨਹੀਂ ਤਾਂ ਆਮ ਬੰਦੇ ਦੇ ਵੱਸ ਦਾ ਰੋਗ ਨਹੀਂ ਜਿਹੜਾ 25 ਸਾਲਾਂ ਦਾ ਪੁੱਤ ਮਰ ਜੇ, ਉਸ ਤੋਂ ਬਾਅਦ ਉਹ ਖੜਾ ਹੋ ਜੇ ਪੈਰਾਂ। ਹੋਰ ਕਿਸੇ ਦਾ ਪੁੱਤ ਨਾ ਮਰੇ, ਹੋਰ ਕਿਸੇ ਦਾ ਭਰਾ ਨਾ ਮਰੇ। ਆਪਾਂ ਸਾਰਿਆਂ ਨੇ ਇਸ ਤਰ੍ਹਾਂ ਦਾ ਉਪਰਾਲਾ ਕਰਨਾ ਹੈ ਤੇ ਆਪਣਾ ਯੋਗਦਾਨ ਥੋੜਾ ਥੋੜਾ, 4 ਘੰਟੇ ਦੁਕਾਨ ਬੰਦ ਕੀਤੀ, ਸਾਡੇ ਭਰਾਵਾਂ ਨੂੰ ਤੇ ਸਾਡੇ ਬਜ਼ੁਰਗਾਂ ਨੂੰ ਤੇ ਸਾਡੇ ਵੀਰਾਂ ਨੂੰ ਮਰਨ ਤੋਂ ਰੋਕਿਆ ਜਾ ਸਕਦਾ ਹੈ।